ਲੋ ਜੀ, ਚੰਗਾ ਵੀਰੇ, ਓਕੇ ਜੀ।
ਲਓ ਜੀ, ਜੱਗੂ ਵੀਰ ਨੇ ਦੇਤਾ ਅੱਜ ਟਰੈਕਟਰ ਸੱਤ ਸੌ ਚੁਤਾਲੀ। ਜੱਗੂ ਵੀਰ, ਕਿਹੜੇ ਪਿੰਡ ਚੱਲਿਆ?
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਨਵੇਂ ਬਲੌਗ 'ਚ। ਤੇ ਅੱਜ ਫੇਰ ਆਏ ਵੇ ਸਵਰਾਜ ਵਾਲੇ ਵੀਰਾਂ ਕੋਲ। ਹੋਰ ਵੀਰੇ?
ਵਧੀਆ ਵੀਰੇ, ਤੂੰ ਦੱਸ।
ਕੱਲ ਵਾਲੀ ਵੀਡੀਓ ਤੇਰੀ ਬਾਈ ਪੂਰੀ ਵਾਇਰਲ ਹੋਈ ਜਿਹੜੀ ਤਾਂ ਕੱਲ ਬਣਾਈ ਤੀ।
ਅੱਛਾ, ਅੱਜ ਫੇਰ?
ਹਾਂ, ਇਹ ਆਣੇ ਆ ਜਿੱਦਣ ਤੂੰ ਵੀਡੀਓ ਚਾਹੁੰਦਾ, ਵੀਡੀਓ ਵਧੀਆ ਚੱਲ ਜਾਂਦੀ ਆ।
ਨਹੀਂ, ਇਹ ਤਾਂ ਤੇਰੀ ਵੀਰੇ, ਤੇਰੇ ਹਿਸਾਬ ਕਿਤਾਬ ਚੱਲਦੀ, ਸਾਡੇ ਨਾਲ ਕਿੱਥੇ ਚੱਲਦੀ।
ਹੈਂ? ਨਹੀਂ ਨਹੀਂ ਨਹੀਂ, ਆਪ ਆਪਣਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ।
ਨਹੀਂ,
ਤੇ ਆਪਾਂ ਜਿੱਦਾਂ ਕੱਲ ਦੱਸਿਆ ਹੀ ਤਾਂ ਬਾਈ, ਤੇ ਟਰੈਕਟਰ ਕੱਲ
ਸੱਤ ਸੌ ਚੁਤਾਲੀ, ਹਾਂ, ਇਹ ਜੱਗੂ ਵੀਰੋਂ ਨਹੀਂ ਲੈ ਕੇ ਚੱਲੇ ਨੇ ਆਪਣੇ।
ਕੱਲ ਸ਼ਾਮ ਨੂੰ ਆਇਆ ਤਾ ਟਰੈਕਟਰ ਬਾਈ ਨਾਲ ਦਾ। ਬਾਈ ਮੈਂ ਨਹੀਂ ਲੈ ਕੇ ਚੱਲਿਆ, ਮੇਰਾ ਦੋਸਤ ਲੈ ਕੇ ਚੱਲਿਆ ਅਨੰਦਪੁਰ ਸਾਹਿਬ ਵੱਲ।
ਨਹੀਂ, ਤੇਰੇ ਹੀ ਹੈ ਵੀਰੇ, ਜਦ ਤੂੰ ਲੈ ਕੇ ਜਾਂਦਾ ਬੰਦਾ ਜੀ।
ਇਹਦਾ ਸੌਦਾ ਥੋੜਾ ਜਿਹਾ ਔਖਾ ਹੀ ਸਿਰੇ ਚੜਿਆ ਬਾਈ, ਬਹੁਤ ਔਖੇ ਮੰਨੇ ਬਾਈ ਗਜਿੰਦਰ ਨੇ। ਹੈਂ?
ਨਹੀਂ, ਔਖਾ ਜੀ ਚ ਤੂੰ ਹੋਵੇ, ਉਹ ਕਿਤੇ ਔਖਾ ਚੱਲ ਜੂਗਾ ਫਿਰ।
ਚੱਲ ਨਹੀਂ ਨਹੀਂ ਬਾਈ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਲੋ ਜੀ, ਮਿਸਤਰੀ ਸਾਹਿਬ ਉਹਨਾਂ ਨੇ ਕਰਤਾ ਕੰਮ ਕੰਪਲੀਟ। ਤੇ ਲੋ ਬਾਈ, ਜਿਹੜੇ ਵੀਰ ਨੇ ਆਪਣੇ ਨੇ ਟਰੈਕਟਰ ਲਿਆ, ਜੈਮਲ ਬਾਈ ਨੇ ਤੇ ਬਾਈ ਅਮਰਜੀਤ ਪਹੁੰਚੇ ਵੀ ਆਪਣੇ ਕੋਲੋਂ ਨੂਰਪੁਰ ਤੋਂ, ਮਿਲਾਉਣੇ ਬਾਈ ਇਹਨਾਂ ਨਾਲ। ਹੋਰ ਜੈਮਲ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਬਾਈ ਸਾਡੇ ਦੋਨੇ ਕਤਰ ਵਾਲੇ ਆ ਬਾਈ, ਅਲਜਾਵਰ ਕੰਪਨੀ ਤੋਂ। ਠੀਕ ਹੈ ਜੀ, ਇਕੱਠੇ ਬਾਈ ਨਾਲ ਚਾਰ ਪੰਜ ਸਾਲ ਇਕੱਠੇ ਰਹੇ ਆ। ਮੈਂ ਥੋੜਾ ਜਿਹਾ ਪਹਿਲਾਂ ਆ ਗਿਆ ਸੀ, ਬਾਈ ਨੇ ਹੁਣ ਆਏ ਆ। ਹੋਰ ਜੈਮਲ ਵੀਰੇ?
ਬਸ ਠੀਕ ਹੈ ਜੀ, ਵਧੀਆ ਜੀ।
ਤੇ ਬਾਈ ਨੂੰ ਬਾਈ ਮੁਬਾਰਕਾਂ ਟਰੈਕਟਰ ਦੀਆਂ।
ਬਸ ਜੀ, ਤੁਹਾਨੂੰ ਵੀ ਸਭ ਨੂੰ।
ਸੌਦਾ ਤਾਂ ਕਹੀ ਦਿੰਦਾ ਹੋਇਆ ਬਾਈ, ਬਾਈ ਨੂੰ ਫਿਰ ਨਾਲੇ ਲਿਆਇਆ ਅੱਜ।
ਹਾਂਜੀ ਹਾਂਜੀ।
ਹੈਂ?
ਹੋਰ ਨਾਲੇ ਲਿਆਂਦਾ ਜੀ।
ਠੀਕ ਆ, ਠੀਕ ਆ ਬਾਈ।
ਹਾਂਜੀ।
ਬਾਹਰ ਵੀ ਬਹੁਤ ਪ੍ਰੇਮ ਤਾਂ ਸਾਡਾ, ਇਕੱਠੇ ਰਹੇ ਆ ਕੰਪਨੀ ਵਿੱਚ, ਹੁਣ ਵੀ ਉਰੇ ਵੀ ਆਪਸ ਵਿੱਚ ਪੂਰਾ ਵਰਤਦੇ ਆ, ਘਰ ਮੰਗਣੀ ਸਾਰੇ। ਤੇ ਬਾਕੀ ਜਦ ਵੀਰੇ ਪਿਆਰ ਦੀ ਗੱਲ ਹੁੰਦੀ ਆ, ਠੀਕ ਨੀ?
ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਬਾਈ ਨੇ ਵੀ ਆਪਣੇ ਤੇ ਪੂਰਾ ਮਾਣ ਕਰਿਆ ਬਾਈ ਸੌਦਾ ਬਾਈ ਦਾ। ਵੈਸੇ ਟਰੈਕਟਰ ਬਾਈ ਪੁਰਾਣੇ ਦਾ ਹੀ ਮਨ ਤਾਂ ਲੈਣ ਦਾ।
ਹਾਂਜੀ ਹਾਂਜੀ, ਪੁਰਾਣੇ ਦਾ ਜੀ, ਹੁਣ ਫਿਰ ਚਲੋ ਨਵੇਂ ਦਾ ਕਰਵਾ ਤਾ ਤੁਸੀਂ।
ਠੀਕ ਆ, ਨਾ ਨਾ ਠੀਕ ਆ ਬਾਈ, ਕੋਈ ਜਾਂ ਵੀਰੇ ਐਂ ਚੀਜ਼ ਬਾਰ-ਬਾਰ ਨਹੀਂ ਲੈ ਹੁੰਦੀ, ਠੀਕ ਨੀ?
ਹਾਂਜੀ ਹਾਂਜੀ।
ਤੇ ਚਲੋ ਟਰੈਕਟਰ ਵੀ ਵਧੀਆ। ਹੁਣ ਬਾਈ ਕਹਿੰਦਾ, ਬਾਈ ਨੂੰ ਜ਼ੋਰ ਤਾਂ ਲਾਇਆ ਤਾ ਵੀ ਹੋਰ ਲੈ ਲੈ, ਫਿਰ ਬਾਈ ਕਹਿੰਦਾ ਨਹੀਂ ਸਵਰਾਜ ਹੀ ਲੈਣਾ। ਤੇ ਬਾਕੀ ਜਾਨੀ ਵੀਰੇ ਆਏ ਆ, ਜਿਹੜੀ ਚੀਜ਼ ਆਪਣੇ ਮਨ ਨੂੰ ਵਧੀਆ ਲੱਗਣੇ ਨਾ ਚੀਜ਼, ਉਹੀ ਲੈਣੀ ਚਾਹੀਦੀ ਆ।
ਉਹੀ ਲੈਣੀ ਚਾਹੀਦੀ, ਹਾਂਜੀ।
ਇਹ ਚੀਜ਼ਾਂ ਰੋਜ਼ ਰੋਜ਼ ਨਹੀਂ ਲੈ ਹੁੰਦੀਆਂ ਬਾਈ, ਠੀਕ ਨੀ?
ਬਿਲਕੁਲ ਜੀ ਬਿਲਕੁਲ।
ਹਾਂ, ਉਹ ਮੰਨ ਕੇ ਚੱਲ ਆਮ
ਬਿਲਕੁਲ ਜੀ, ਬਿਲਕੁਲ।
ਇੱਕ ਵਾਰੀ ਪੈਸੇ ਲੱਗਦੇ, ਇੱਕ ਵਾਰੀ ਪੈਸੇ ਲੱਗਦੇ।
ਜ਼ਿਮੀਂਦਾਰ ਹੈ ਜੀ, ਇੱਕੋ ਵਾਰ ਪੈਸੇ ਲੱਗਦਾ। ਹਾਂ, ਤੇ ਬਾਕੀ ਸਾਡੇ ਮਿਸਤਰੀ ਸਾਹਿਬ, ਹੋਰ ਫੋਰਮੈਨ ਸਾਹਿਬ ਠੀਕ ਹੈ ਜੀ।
ਠੀਕ ਹੈ ਜੀ।
ਤੇ ਲਿਆ ਬਾਈ ਫਿਰ ਕਰੀਏ ਬਾਈ, ਗੁੜੀ ਆਈ ਹੋਈ ਨਾਲੇ ਉਹ ਜਾਵੇਂ ਵੀਰੇ, ਬੜੀ ਕੁੜੀ ਆ।
ਹਾਂਜੀ, ਉਹ ਵੱਡੀ ਆ।
ਠੀਕ ਆ, ਆਹ ਛੋਟੀ ਕੁੜੀ ਆ ਬਾਈ। ਤੇ ਲਿਆਓ ਬਾਈ ਕਰੀਏ ਡਿਲੀਵਰੀ, ਟਾਈਮ ਵੀ ਹੋ ਗਿਆ, ਦੋ ਵੱਜ ਗਏ। ਤੇ ਟਰੈਕਟਰ ਚੱਲਿਆ ਬਾਈ ਇਹ ਸਵਰਾਜ ਸੱਤ ਸੌ ਚੁਤਾਲੀ ਤਿੰਨ ਸਪੀਡਾਂ ਦੇ ਵਿੱਚ ਜਿਹੜਾ ਨਵਾਂ ਆਇਆ। ਬਾਕੀ ਗੁਰਜਿੰਦਰ ਬਾਈ ਤੁਹਾਨੂੰ ਦੱਸੋ। ਹੋਰ ਗੁਰਜਿੰਦਰ ਵੀਰੇ?
ਕੀ ਹਾਲ ਹੈ ਜੱਗੂ ਵੀਰੇ? ਬਾਰ ਬਾਰ ਅੱਜ ਹਾਲ ਚਾਲ ਪੁੱਛੀ ਜਾਣਾ, ਕੀ ਗੱਲ?
ਵਧੀਆ ਵੀਰੇ। ਮਾੜਾ ਦੱਸ ਦੇ ਵੀਰੇ ਟਰੈਕਟਰ ਬਾਰੇ ਹੁਣ ਇਹਦੇ ਬਾਰੇ।
ਟਰੈਕਟਰ ਬਾਰੇ ਦੱਸਿਆ ਤਾਂ ਹੋਇਆ ਹੀ ਆ ਹੁਣ।
ਨਹੀਂ, ਤੂੰ ਮਾੜਾ ਦੱਸ ਦੇ।
ਇਹ ਥ੍ਰੀ ਸਪੀਡ ਦੇ ਵਿੱਚ ਟਰੈਕਟਰ ਆ ਵੀਰੇ, ਸੱਤ ਸੌ ਚੁਤਾਲੀ।
ਠੀਕ ਆ, ਠੀਕ ਆ,
ਪਹਿਲਾਂ ਟੂ ਸਪੀਡ 'ਚ ਆਉਂਦਾ ਸੀਗਾ, ਹੁਣ ਥ੍ਰੀ ਸਪੀਡ 'ਚ, ਜਿੱਦਾਂ ਅੱਠ ਸੌ ਪਚਵੰਜਾ ਆਇਆ ਸੀਗਾ ਉੱਦਾਂ ਹੀ ਸੇਮ ਉਹਦੇ ਵਿੱਚ ਆ, ਲਾਲ ਰੰਗ 'ਚ ਆ।
ਠੀਕ ਆ, ਠੀਕ ਆ ਬਾਈ, ਓਕੇ। ਯਾਨੀ ਕਿ ਮਤਲਬ ਕਿ ਇਹਦਾ ਮੈਂ ਇੰਜਣ ਦੂਆ ਜਿਹੜਾ ਆਪਣਾ ਤੇਤੀ ਸੌ ਅੱਠ ਸੀਸੀ ਵਾਲਾ ਹੈ ਨਾ।
ਹਾਂ ਹਾਂ, ਜਿਹੜਾ ਪੁਰਾਣੇ ਅੱਠ ਸੌ ਪਚਵੰਜਾ 'ਚ ਆਉਂਦਾ ਸੀ ਨਾ, ਉਹ ਇਹਦੇ ਵਿੱਚ ਆਉਂਦਾ।
ਠੀਕ ਆ। ਇਹਦੇ ਮਾ ਬਾਈ ਇੰਜਣ ਆਉਂਦਾ ਤੇਤੀ ਅੱਠ ਸੀਸੀ ਦਾ, ਇਹਦੇ ਮਾ ਆਉਂਦਾ ਚੌਂਤੀ ਸੌ ਅਠੱਤਰ। ਇਹ ਵੀ ਬਾਈ ਇਹ ਵੀ ਸੇਮ ਹੈ, ਇਹ ਯਾਨੀ ਕਿ ਨੀਲੇ ਰੰਗ 'ਚ ਆ। ਜਿਹੜਾ ਐਕਸ ਟੀ ਉਹਦੇ 'ਚ ਸੇਮ ਇੰਜਣ ਹੈ ਨਾ ਬਾਈ।
ਹੂੰ, ਉਹ ਸੇਮ।
ਤੇ ਬਾਕੀ ਬਾਈ ਸਾਰੇ ਫੰਕਸ਼ਨ ਸੇਮ ਆ। ਇਹਨੂੰ ਸਾਈਡ ਤੇ ਆਈ ਪੀ ਟੀ ਵਾਲਾ ਆਪਸ਼ਨ ਵੀ ਹੈਗਾ, ਠੀਕ ਹੈ ਜੀ।
ਯਾਰ ਇੱਕ ਤਰ੍ਹਾਂ ਦਾ ਜੱਗੂ ਅੱਠ ਸੌ ਪਚਵੰਜਾ ਹੈ,
ਬਾ ਉਹੀ ਉਹੀ ਚੀਜ਼ ਆ ਬਾਈ।
ਲਾਲ ਰੰਗ ਹੈ, ਜਿਵੇਂ ਮਤਲਬ ਅੱਠ ਸੌ ਪਚਵੰਜਾ ਹੈ, ਸਾਰਾ ਕੁਝ ਉਹੀ ਹੈ।
ਹਾਂ, ਕਹਿਣ ਦਾ ਭਾਵ ਉਹੀ ਆ।
ਸਾਈਡ ਤੇ ਮਤਲਬ ਥ੍ਰੀ ਸਪੀਡ ਆ ਗਿਆ ਇਹ, ਪਲੱਸ ਆਈ ਪੀ ਟੀ ਜਿੱਦਾਂ ਦੂਆਂ ਦੇ ਸਾਈਡ ਤੇ ਨੇ ਕਲਚ।
ਸਿੱਧਾ ਕਹਿ ਦੀ ਯਾਰ, ਜਿਹਨੇ ਲੱਖ ਰੁਪਏ ਬਚਾਉਣਾ ਉਹ ਸੱਤ ਸੌ ਚਾਲੀ ਲੈ ਲਓ। ਠੀਕ ਆ ਬਾਈ।
ਇਦਾਂ ਲਾ ਲਾ ਹੁਣ ਬਾਈ ਸਿੱਧਾ ਤੈਨੂੰ ਮਤਲਬ
ਹਾਂ ਠੀਕ ਆ ਬਾਈ।
ਜਿਹੜੀ ਅੱਠ ਸੌ ਪਚਵੰਜਾ ਹੀ ਆ।
ਹਾਂ ਬਾਈ, ਜਾਣੀ ਕਿ ਕਹਿਣ ਦਾ ਭਾਵ ਵੀ ਜਿਹਨੇ ਪੈਸੇ ਬਚਾਉਣੇ ਆ ਲੱਖ ਖੰਡ, ਤਾਂ ਉਹ ਟਰੈਕਟਰ ਲੈ ਲਓ। ਕੋਈ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ, ਇੰਜਣ ਦਾ ਥੋੜ੍ਹਾ ਜਿਹਾ ਹੈਗਾ ਇਹ, ਪਰ ਇਹ 'ਚ ਵੀ ਇੰਜਣ ਪੁਰਾਣੇ ਸਵਰਾਜ ਵਾਲੀ ਹੈ ਬਾਈ। ਥੋੜ੍ਹੀ ਜਿਹੀ ਉਹਦੇ ਨਾਲ ਆਵਾਜ਼ ਦਾ ਫਰਕ ਹੈਗਾ ਹਲਕਾ ਜਿਹਾ, ਠੀਕ ਹੈ ਜੀ। ਬਾਕੀ ਤਾਂ ਮੇਰੇ ਹਿਸਾਬ ਨਾਲ ਕੋਈ ਫਰਕ ਥੋੜ੍ਹਾ ਜਿਹਾ ਬਾਈ ਵੀਰੇ ਚੁੱਲ੍ਹੇ ਦਾ ਫਰਕ ਹੈਗਾ, ਫਰੰਟ ਚੁੱਲ੍ਹੇ ਦਾ।
ਭਾਰੀ ਚੁੱਲ੍ਹਾ ਲੱਗਿਆ ਇਹ ਦੂਜਾ।
ਹਾਂ ਉਹਦਾ ਚੁੱਲ੍ਹਾ ਹੂੰ ਇਹਨੂੰ ਬਾਈ ਜਿਹੜਾ ਆਹ ਐਫ ਈ ਆ ਜਿਹੜਾ ਸੈਂਟਰ ਗੇਅਰ ਵਾਲਾ, ਇਹਨੂੰ ਚੁੱਲ੍ਹਾ ਨਹੀਂ ਹੈਗਾ, ਠੀਕ ਹੈ ਜੀ। ਇਹਦਾ ਜਿਹੜਾ ਬੰਪਰ ਉਹ ਥੱਲੇ ਹੀ ਕਸ ਹੁੰਦਾ, ਇਹਨੂੰ ਚੁੱਲ੍ਹਾ ਹੈਗਾ। ਆਹ ਦੇਖ ਲਓ, ਇਹ ਜਿਹੜੇ ਬੰਪਰ ਵਾਲੇ ਨਾਟ ਆ ਉਹ ਸਾਈਡਾਂ ਦੇ ਕਸ ਹੁੰਦੇ ਆ। ਅੱਠ ਸੌ ਪਚਵੰਜਾ ਨਾਲੋਂ ਇਹ ਚੁੱਲ੍ਹੇ ਦਾ ਫਰਕ ਹੈ ਬਾਈ। ਉਹਦੇ ਜਿਹੜੇ ਆਹ ਵਾਲੇ ਸੁਰਾਖ ਹੈ ਉਹ ਬਾਈ ਬਰਾਬਰ ਹੈ, ਇਹਦੇ ਸੁਰਾਖ ਉੱਚੇ ਆ, ਥੋੜ੍ਹਾ ਜਿਹਾ ਫਰਕ ਹੈ ਇਸ ਚੀਜ਼ ਦਾ। ਮਿੱਤਰੀ ਦਾ ਹੋਰ ਕੋਈ ਫਰਕ ਹੈਗਾ ਪਚਵੰਜਾ ਨਾਲ ਤੇ?
ਹੂੰ ਉਹਦਾ ਚੁੱਲ੍ਹੇ ਦਾ ਫਰਕ ਆ ਨਾ।
ਹੈਂ, ਇਹਨੂੰ ਤਾਂ ਚੁੱਲ੍ਹਾ ਹੈ ਉਹ ਨਹੀਂ ਬਾਈ,
ਹੋਰ ਤਾਂ ਦੱਸਦਾ, ਹੋਰ ਦੱਸੋ ਕੁਛ ਵੀ ਹੋਰ ਕੋਈ
ਇਹਨੂੰ ਚੁੱਲ੍ਹਾ ਹੋਰ। ਇਹ ਤੋਂ ਇਲਾਵਾ ਕੋਈ ਫਰਕ ਹੈਗਾ? ਤੁਸੀਂ ਤਾਂ ਮਿਸਤਰੀ ਆ, ਤੁਹਾਨੂੰ ਵੱਧ ਪਤਾ ਇਹਨਾਂ ਚੀਜ਼ਾਂ ਦਾ ਵੀਰੇ।
ਇਹ ਫਿਲਟਰਾਂ ਫੁਲਟਰਾਂ ਦਾ ਸਾਰਾ ਪਾਇਆ ਹੋਇਆ, ਫਿਲਟਰ ਨਾਲ ਦੂਸਰੇ ਪਾਏ ਹੋਏ ਲੱਗੇ ਹੋਏ ਆ ਉਹਨਾਂ
ਅੱਛਾ
ਸੁਣ ਲਾ।
ਪਚਵੰਜਾ ਨਾਲ।
ਠੀਕ ਹੈ।
ਪਹਿਲਾਂ ਦੂਏ ਫਿਲਟਰ ਲੱਗੇ ਹੁੰਦੇ ਤੇ ਨਾ,
ਅੱਛਾ ਨਾ ਨਾ ਪਹਿਲਾਂ ਦੀ ਹੁਣ ਦੀ ਗੱਲ ਕਰਦੇ ਹਾਂ ਆਪਾਂ।
ਹੁਣ ਤਾਂ ਫਰਕ ਪਾਇਆ ਹੋਇਆ ਇੰਜਣ ਉਂਜਣ 'ਚ ਫਰਕ।
ਤੇ ਲੋ ਬਾਈ ਸ਼ਗਨ ਕਰ ਲਈਏ, ਮਹਾਰਾਜ ਦਾ ਨਾਮ ਲੈਣਾ ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ। ਤੇ
ਜੱਗੂ ਵੀਰਾ ਸਾਡਾ ਚਾਬੀ ਚਾਬੀ ਫੜੀ ਫਿਰਦਾ ਅੱਜ
ਹੈ ਬਾਈ
ਚਾਬੀ ਨਾਲੇ ਲੈ ਜਾਣੀ ਅਸੀਂ,
ਹੱਥ।
ਚਾਬੀ ਲੈ ਜਾਓ ਬਾਈ। ਬਾਈ ਬਹੁਤ ਜਣੇ ਮੰਗਣ ਲੱਗ ਜਾਂਦੇ ਵੀ ਚਾਬੀ ਸਾਨੂੰ ਨਾਲ ਦਿਆ ਕਰੋ।
ਚਾਬੀ ਨਾਲੇ ਚਾਹੀਦੀ ਟਰੈਕਟਰ, ਚਾਬੀ ਨਾਲੇ ਚਾਹੀਦੀ।
ਹਾਂ ਬਾਈ, ਐਂ ਤੁਹਾਡੇ ਕੰਮ ਦੀ ਨਹੀਂ ਹੈਗੀ ਇਹ, ਅਸੀਂ ਕੱਲ੍ਹ ਵੀ ਦੇਣੀ, ਕੱਲ੍ਹ ਨੂੰ ਵੀ ਸਾਨੂੰ ਹੋਰ ਬਣਾਉਣੀ ਪੈਣੀ ਆ। ਤੁਹਾਡੀ ਬੜੀ ਆ, ਸਾਡੀ ਛੋਟੀ ਯਾਰ। ਜੌਂਡੀਅਰ ਵਾਲਿਆਂ ਦੀ ਜਮਾਂ ਹੀ ਛੋਟੀ ਜਿਹੀ ਚਾਬੀ ਆ, ਹਨਾ, ਉਹਨਾਂ ਦੀ ਛੋਟੀ।
ਉਹਨਾਂ ਦੀ ਛੋਟੀ ਜਿਹੀ ਰਹਿ ਜਾਂਦੀ ਹੈ, ਵੋਟਾਂ ਵਾਲਿਆਂ ਦੀ ਨਹੀਂ ਦੇਖੀ।
ਅਸੀਂ ਇਹਨਾਂ ਨੂੰ ਦੂਈ ਬਣਾ ਦੇਣੀ ਆ ਆਪਣੀ ਗੱਤੇ, ਆਪਣੀ ਦੂਈ ਪਲਾਈ ਦੀ। ਉਹ ਸਾਡੀ ਟੁੱਟ ਗਈ ਆ, ਸਾਡੀ ਦੋ
ਹੂੰ
ਨਾ ਨਾ ਲੋਹੇ ਦੀ ਠੀਕ ਰਹਿੰਦੀ ਹੁਣ ਅੱਗੇ ਨਾਲੋਂ, ਕਮਾਣੇ ਪੜੇ ਮਿਲ ਜਾਂਦਾ, ਬਣ ਜਾਂਦੀ ਹੈ।
ਸਾ ਲੋਹੇ ਦੀ।
ਹਾਂ ਹਾਂ ਉਹ ਠੀਕ ਰਹਿੰਦੀ ਹੈ, ਟੁੱਟਿਆ ਫੁੱਟੇ।
ਲੈ ਬਾਈ ਮੂੰਹ ਮਿੱਠਾ ਕਰੋ ਸਾਰੇ ਹੀ।
ਜੱਗੂ ਵੀਰੇ ਦਾ ਵੀ ਕਰੋ।
ਲਿਆਓ ਬਾਈ ਲਿਆਓ। ਸੌਦਾ ਬਾਈ ਬਹੁਤ ਔਖਾ ਸਿਰੇ ਚੜਾਇਆ ਇਹਨਾਂ ਨੇ, ਠੀਕ ਹੈ।
ਇਹ ਦੋ ਬਰਫੀਆਂ ਖਾਈ
ਟਰੈਕਟਰ ਟਰੈਕਟਰ ਵੀ ਬਾਈ ਇਹਨਾਂ ਨੇ ਸਾਨੂੰ ਅੱਠ ਦਿਨ ਬਾਅਦ ਦਿੱਤਾ ਮੰਗਾ ਕੇ ਅੱਜ,
ਕੰਪਨੀ ਵੱਲੋਂ ਵੀਰੇ ਵੱਲੋਂ।
ਹਫਤਾ ਪਹਿਲਾਂ ਦੀ ਸਾਈ ਦਿੱਤੀ ਹੋਈ ਆ। ਤੇਲ ਬਾਈ ਸਪੈਸ਼ਲ ਪੰਜ ਲੀਟਰ ਦੀ ਪੀਪੀ ਕਹਿ ਕੇ ਪਵਾਈ ਨਹੀਂ, ਇਹ ਪਾਉਂਦੇ ਨਹੀਂ ਹੈਗੇ ਕਿ ਸਾਰੇ ਨੂੰ ਪਾਉਂਦੇ ਬਾਈ।
ਲੜਾਈ ਨਾ ਕਰਾ ਦੀ।
ਹਾਂ ਇਹ ਨਹੀਂ ਕਰਨਾ।
ਸਿੱਧਾ ਦੱਸ ਵੀ ਜੱਗੂ ਨੇ ਲੈ ਕੇ ਆਂਦੀ ਇਹ ਆਪਣੇ ਪੱਲੇ ਤੋਂ।
ਹਾਂ।
ਲਓ ਜੀ, ਜੱਗੂ ਵੀਰ ਨੇ ਦੇਤਾ ਅੱਜ ਟਰੈਕਟਰ ਸੱਤ ਸੌ ਚੁਤਾਲੀ। ਜੱਗੂ ਵੀਰ ਕਿਹੜੇ ਪਿੰਡ ਚੱਲਿਆ?
ਚੱਲਿਆ ਬਾਈ ਡਾਡੀ ਪਿੰਡ। ਬਸ ਠੀਕ ਹੈ
ਵੀਰੇ ਉਹਨਾਂ ਨੇ ਲਿਆ ਜੀ।
ਬਾਈ, ਮੁਬਾਰਕ ਹੈ ਜੈਮਲ ਵੀਰੇ ਸਾਰਿਆਂ ਨੂੰ ਬਹੁਤ ਬਹੁਤ। ਹੈ ਵੀਰੇ ਠੀਕ ਆ ਬਾਈ, ਠੀਕ ਆ। ਲੋ ਜੀ ਬਾਈ, ਕਰਤਾ ਅਲਵਿਦਾ ਸੱਤ ਸੌ ਚੁਤਾਲੀ ਤੇ ਇੱਕ ਟਰੈਕਟਰ ਇਹਨਾਂ ਕੋਲ ਹੋਰ ਪਹੁੰਚ ਗਿਆ ਸੱਤ ਸੌ ਚੁਤਾਲੀ ਅੱਜ। ਇਹ ਵੀ ਇਹਨਾਂ ਨੇ ਅੱਜੇ ਦੇਣਾ ਬਾਈ ਟਰੈਕਟਰ। ਤੇ ਸੱਤ ਸੌ ਚੁਤਾਲੀ ਬਾਈ ਜ਼ਿਆਦਾਤਰ ਇਹਨਾਂ ਕੋਲ ਸਟਾਕ ਵਿੱਚ ਘੱਟ ਰਹਿੰਦਾ ਏ, ਤੇ ਜ਼ਿਆਦਾਤਰ ਇਹ ਟਰੈਕਟਰ ਆਰਡਰ ਤੇ ਹੀ ਮੰਗਾਉਂਦੇ ਆ। ਪਰ ਚਲੋ ਬਾਈ, ਹਰੇਕ ਦੀ ਮਤਲਬ ਕਿ ਜੇ ਕਿਸੇ ਨੇ ਟਰੈਕਟਰ ਲੈਣਾ ਤਾਂ ਮਾੜਾ ਨਹੀਂ ਹੈਗਾ ਬਾਈ, ਬਹੁਤ ਵਧੀਆ ਟਰੈਕਟਰ ਆ, ਸੇਮ ਹੀ ਚੀਜ਼ ਆ ਲਗਭਗ ਸੱਤ ਸੌ ਚੁਤਾਲੀ ਤੇ ਅੱਠ ਸੌ ਪਚਵੰਜਾ। ਫੀਚਰ ਫੰਕਸ਼ਨ ਸਾਰੇ ਲਗਭਗ ਉਹੀ ਆ ਜਾਂਦੇ ਇਹਦੇ ਵਿੱਚ, ਠੀਕ ਹੈ ਜੀ। ਬਾਕੀ ਯਾਨੀ ਕਿ ਜਿਹੜੀ ਮਾਰਕੀਟ ਆ, ਜਿਹੜਾ ਟਰੈਕਟਰ ਵੱਧ ਵਿਕਦਾ ਏ, ਉਹ ਜ਼ਿਆਦਾਤਰ ਅੱਠ ਸੌ ਪਚਵੰਜਾ ਹੀ ਵਿਕਦਾ ਬਾਈ, ਠੀਕ ਹੈ ਜੀ। ਬਾਕੀ ਸਾਡੇ ਜੈਮਲ ਬਾਈ ਨੂੰ ਲੱਖ ਲੱਖ ਮੁਬਾਰਕਾਂ। ਬਾਈ ਕੋਲ ਪਹਿਲਾਂ ਟਰੈਕਟਰ ਸੀਗਾ ਫੋਰਡ, ਤੇ ਹੁਣ ਬਾਈ ਨੇ ਟਰੈਕਟਰ ਲਿਆ ਸੱਤ ਸੌ ਚੁਤਾਲੀ। ਦਸ ਪੰਦਰਾਂ ਸਾਲ ਬਾਅਦ ਟਰੈਕਟਰ ਲਿਆ ਬਾਈ, ਪਹਿਲਾਂ ਲੱਤਾ ਸੀ ਕੰਮ ਕਰਨ ਵਾਸਤੇ, ਉਹਦੇ ਬਾਅਦ ਅੱਜ ਮਨ ਬਣਿਆ ਲੈਣ ਦਾ। ਤੇ ਇਹ ਟਰੈਕਟਰ ਵਧੀਆ ਯਾਰ। ਇਹ ਮਾਡਲ ਕਿਹੜਾ?
ਆ ਗਿਆ ਪਸੰਦ।
ਹਾਂ ਹਾਂ ਨੜਿਨਵੇਂ ਮਾਡਲ।
ਨੜਿਨਵੇਂ ਮਾਡਲ ਆ। ਹਾਂ।
ਪਵਨ ਵੀਰੇ, ਇਹਦੇ ਯਾਰ ਫੋਰਡ 'ਚ ਕੋਈ ਫਰਕ ਨਹੀਂ ਹੈਗਾ, ਸੇਮ ਆ, ਉਹੀ ਹਿੱਸਾ, ਉਹੀ ਇੰਜਣ, ਉਹੀ ਪੰਪ ਹੈ।
ਅੱਛਾ। ਤਿਆਰ ਕਰਕੇ ਉਹੀ ਬਣ ਜਾਣਾ ਨਾ।
ਜਿਹਨੂੰ ਰੰਗ ਹੋ ਗਿਆ ਕੋਈ ਪਛਾਣ ਨਹੀਂ ਸਕਦਾ ਵੀ ਫੋਰਡ ਹੈ।
ਹਾਂ।
ਆਜਾ ਤੁਹਾਨੂੰ ਦਿਖਾਵਾਂ। ਆਹ ਤੇ ਮੋਟਰ ਹਿੱਸਾ ਵੀ ਉਹੀ ਆ ਵੀਰ, ਆ ਵੀ ਸੇਮ ਉਹੀ ਆ, ਸਾਰੀ ਅਸੈਂਬਲੀ ਫਿਲਟਰ ਵਾਲੀ। ਬੰਪਰ ਲੱਗਿਆ ਹੋਇਆ ਮਾਲਪੁਰ ਵਾਲਾ ਬਾਈ ਇਹਨੂੰ।
<laughs>
ਹਾਂ, ਵਧੀਆ ਬੰਪਰ ਹੈ। ਪੰਪ ਵੀ ਬਾਈ ਇਹਨੂੰ ਡਾਇਫਰਾਮ ਵਾਲਾ ਲੱਗਿਆ ਹੋਇਆ, ਠੀਕ ਆ। ਤੇ ਉਹਦੇ ਉਹੀ ਚੀਜ਼ ਆ ਵੀਰੇ, ਜੇ ਕਿਸੇ ਨੇ ਸ਼ੌਂਕ ਨੂੰ ਤਿਆਰ ਕਰਾਉਣਾ ਤਾਂ ਟਰੈਕਟਰ ਮਾੜਾ ਨਹੀਂ ਹੈਗਾ, ਰੇਟ ਵੀ ਜਾਇਜ਼ ਆ, ਟਾਇਰ ਵੀ ਵੀਰੇ ਵਧੀਆ ਹੈ, ਸੱਠ ਪੈਸੇ ਟਾਇਰ ਆ ਚਾਰੇ, ਪੱਕੇ ਟਾਇਰ ਆ ਬਾਈ।
ਠੀਕ ਆ।
ਟਰੈਕਟਰ ਦੇ ਨਾ ਮੀਟਰ ਚੈੱਕ ਕਰੋ, ਐਲ ਪ੍ਰੈਸ਼ਰ ਵਾਲਾ, ਰੇਸ ਵਾਲਾ। ਐਲ ਪ੍ਰੈਸ਼ਰ ਦੇਖੋ ਸਿਰੇ ਲੱਗਿਆ ਵਾ ਪੂਰਾ ਐਨ। ਆਹ ਦੇਖੋ ਮਾੜਾ ਜਿਹਾ ਘਟਦਾ ਜਮੀ ਹਲਕਾ ਜਿਹਾ। ਆਰ ਪੀ ਐਮ ਵਾਲਾ ਬਾਈ, ਇਹ ਵੀ ਮੀਟਰ ਵਰਕਿੰਗ ਵਿੱਚ ਆ। ਜਾਣੀ ਕਿ ਨਾ ਟਰੈਕਟਰ ਦੀ ਚਲਾਈ ਚਲੂਈ ਬਾਈ ਬਹੁਤ ਸੋਹਣੀ ਆ, ਮੈਂ ਆਪ ਦੇਖਿਆ ਟਰੈਕਟਰ ਚਲਾ ਕੇ। ਟਾਇਰ ਟੱਪਾ ਵੀ ਵਧੀਆ, ਸੱਠ ਪੈਸੇ ਟਾਇਰ ਹੋਣਗੇ ਪੱਕੇ ਬਾਈ ਗੁੱਡੀਅਰ ਦੇ, ਪਿਛਲੇ ਟਾਇਰ ਗੁੱਡੀਅਰ ਦੇ, ਮੁਰਲੇ ਐਮ ਆਰ ਐਫ ਦੇ ਆ ਬਾਈ। ਸਭ ਤੋਂ ਬੜੀ ਗੱਲ, ਮਗਰਾੜ ਮਰੂੜ ਟਰੈਕਟਰ ਦੇ ਬਹੁਤ ਸੋਹਣੇ ਪਏ ਆ, ਕੋਈ ਕਿਤੋਂ ਗਲੇ ਵੀ ਨਹੀਂ ਹੈਗੇ, ਠੀਕ ਆ। ਦੇਖ ਲਓ ਅੰਦਰੋਂ ਜਮਾਂ ਹੀ ਪੱਧਰੇ ਪਏ ਆ ਮਗਰਾੜ। ਜੇ ਕਿਸੇ ਵੀਰ ਨੇ ਬਾਈ ਸ਼ੌਂਕ ਨੂੰ ਲੈਣਾ ਹੈ, ਘੱਟ ਖੇਤੀ ਹੈ, ਠੀਕ ਹੈ, ਮੰਨ ਕੇ ਚਲੋ ਕਿਸੇ ਨੇ ਉੱਦਾਂ ਵੀ ਟਰੈਕਟਰ ਫੋਰਡ ਵਾਸਤੇ ਤਿਆਰ ਕਰਾਉਣਾ ਹੈ, ਇਹਨੂੰ ਫੋਰਡ ਵਾਲੇ ਸਟਿੱਕਰ ਲਵਾ ਲਓ ਛੱਤੀ ਸੌ ਦੇ, ਐਨ ਉਹੀ ਚੀਜ਼ ਆ ਡਿੱਟੋ, ਠੀਕ ਹੈ ਜੀ। ਪਿੱਛੇ ਵੀ ਹੁੱਕ ਹੱਕ ਬਾਈ ਦੇਖੋ ਕਿੰਨੀ ਹੈਵੀ ਲੱਗੀ ਹੋਈ ਹੈ। ਸਭ ਤੋਂ ਬੜੀ ਗੱਲ ਟਰੈਕਟਰ ਬਾਈ ਲੀਕ ਨਹੀਂ ਹੈਗਾ ਕਿਤੋਂ, ਪੀ ਵੀ ਉਨੱਤੀ ਨੰਬਰ ਆ, ਹੁੱਕ ਹੱਕ ਬਹੁਤ ਵਧੀਆ ਲੱਗੀ ਹੋਈ ਹੈ ਹੈਵੀ।
ਤੇ ਕਈ ਵੀਰਾਂ ਦੇ ਬਾਈ ਫੋਨ ਆਉਂਦੇ ਹੁੰਦੇ ਵੀ ਲੈਣਾ ਹੀ ਬਾਈ ਫੋਰਡ ਆ ਜਾਂ ਫਾਰਮ ਟਰੈਕ ਆ, ਤਾਂ ਟਰੈਕਟਰ ਦੇਖ ਲਿਓ, ਚੰਗਾ ਟਰੈਕਟਰ ਹੈ ਨਾ। ਇਹਦੀ ਥੋੜੀ ਪੰਪ ਦੀ ਸੈਟਿੰਗ ਹੋ ਕੇ ਇਹਦੀ ਆਵਾਜ਼ ਵੂਜ ਵਧੀਆ ਬਣ ਜਾਣੀ ਬਾਈ। ਤੇ ਬਾਕੀ ਬਾਈ ਆ ਵੀ ਲੱਗਿਆ ਹੋਇਆ ਬਕਸਾ ਜੂ ਪੈਪ, ਇਹਦੀ ਇਹ ਡੇਢ ਲੱਖ ਰੁਪਏ ਡਿਮਾਂਡ ਕਰਦੇ ਆ ਬਾਈ। ਬਾਕੀ ਕਿਸੇ ਨੇ ਲੈਣਾ ਹੋਏ ਨਾ, ਬਾਕੀ ਮੌਕੇ ਤੇ ਆਪਾਂ ਜਾਇਜ਼ ਕਰਾ ਦਾਂਗੇ। ਨੜਿਨਵੇਂ ਮਾਡਲ ਹੈ ਤੇ ਟਰੈਕਟਰ ਚੰਗਾ ਬਾਈ ਸਾਰੇ ਪੱਖ ਤੇ, ਪੰਜਾਬ ਨੰਬਰ ਹੈ। ਬਾਕੀ ਦਾ ਰੇਟ ਮਾੜਾ ਮੋਟਾ ਵੀ ਮੌਕੇ ਤੇ ਜਿੰਨਾ ਵੀ ਹੋਇਆ ਮਾਨਤਾਨ ਹੋ ਜਾਊਗਾ। ਪਬਲੇ ਵੀਰੇ ਇਹਨੂੰ ਉੱਥੇ ਲਾ ਦੇ ਚੜਾਈ ਤੇ। ਥੋੜੀ ਜਿਹੀ ਬਾਈ ਦੀ ਬੈਟਰੀ ਜ਼ਰੂਰ ਡਾਊਨ ਹੋਈ ਹੋਈ ਹੈ, ਕਿਉਂਕਿ ਉਹਦੇ ਸਲਫਾ ਸੁਲਫਾ ਵੱਜੀ ਜਾਂਦੀਆਂ ਬਾਈ ਟਰੈਕਟਰਾਂ ਨੂੰ। ਤੇ ਬਾਕੀ ਬਾਈ ਰੰਗ ਸਾਰਾ ਓਰੀਜਨਲ ਹੈ ਟਰੈਕਟਰ ਦਾ, ਜਿੱਦਾਂ ਦਾ ਹੈਗਾ ਨਾ ਸਾਰਾ ਰੰਗ ਜੈਨੂਅਨ ਹੈ। ਤੇ ਮੇਰਾ ਆਪਣਾ ਮਨ ਸੀਗਾ ਵੀ ਇਹਨੂੰ ਤਿਆਰ ਕਰਾ ਕੇ ਇਹਨੂੰ ਫੋਰਡ ਵਾਲਾ ਰੰਗ ਕਰਾ ਕੇ ਵੇਚ ਦਈਏ, ਪਰ ਇਹਨਾਂ ਨਾਲ ਬਾਈ ਇਹ ਕਹਿੰਦੇ ਸਾਨੂੰ ਮਹਿੰਗਾ ਕੱਟਿਆ ਹੋਇਆ। ਚਲੋ ਬਾਕੀ ਇਹ ਵੀ ਆਪਣੇ ਬਾਈ ਬੰਦੇ ਖਾਸ ਐ। ਬਾ ਕਰਦੇ ਵੀਰੇ ਬੰਦ। ਲੋ ਜੀ ਫਬਲੇ ਚਲਾਈ ਸਾਫ ਆ ਵੀਰੇ ਟਰੈਕਟਰ ਦੀ, ਹੋਰ ਗੱਲਾਂ ਦੀ ਗੱਲਾਂ ਬਾਈ।
ਆਹੀ ਵਧੀਆ ਯਾਰ,
ਫੋਰਡ ਜਿਵੇਂ ਫੋਰਡ ਹੁੰਦਾ ਨਾ, ਫੋਰਡ ਥੋੜੀ ਦਿੱਕਤ ਰਹਿੰਦੀ ਆ, ਉਹਦੇ ਨਾਲ ਥੋੜੀ ਵਧੀਆ। ਚੱਲ ਵੈਸੇ ਹੈ ਤਾਂ ਇਹ ਚੀਜ਼ ਤਾਂ ਉਹੀ ਆ, ਇੰਜਨ ਗੇਅਰ ਤੇ ਪੰਪ ਪੰਪ ਇਹਨੂੰ ਸਾਰਾ ਸੇਮ ਉਹੀ ਆ।
ਇਹ ਤਿਆਰ ਹੋ ਕੇ ਵਧੀਆ ਬਣ ਜਾਣਾ ਟਰੈਕਟਰ।
ਹਾਂ, ਇੱਕ ਆ ਖੜਾ ਬਾਈ ਆਪਣੇ ਕੋਲ, ਇਹ ਹੈਗਾ ਦੋ ਹਜ਼ਾਰ ਸੱਤ ਮਾਡਲ, ਠੀਕ ਹੈ ਜੀ। ਫਾਰਮ ਟਰੈਕ ਪੰਤਾਲੀ, ਪੂਰਾ ਸਾਫ ਸੁਥਰਾ ਟਰੈਕਟਰ, ਟਾਇਰ ਜਮਾਂ ਨਵੇਂ ਆ ਬਾਈ, ਪਚਾਨਵੇਂ ਪੈਸੇ ਟਾਇਰ ਕੰਡੀਸ਼ਨ ਆ। ਮੁਰਲੇ ਟਾਇਰ ਸੱਤ ਪੰਜਾਹ ਦੇ ਬੜੇ ਗੁੱਡੀਅਰ ਦੇ ਪਏ ਹੋਏ ਆ, ਪਿਛਲੇ ਬਾਈ ਤੇਰਾਂ ਛੇ ਅਠਾਈ ਦੇ, ਠੀਕ ਹੈ ਜੀ। ਪੂਰਾ ਸ਼ੌਕੀਨ ਟਰੈਕਟਰ ਹੈ, ਮੋਹਾਲੀ ਦਾ ਨੰਬਰ ਹੈ। ਇੱਕ ਕੁਇੰਟਲ ਦੇ ਪਲੱਸ ਬਾਈ ਮੁਰਲਾ ਬੰਪਰ ਲੱਗਿਆ ਵਾ ਇਹਨੂੰ। ਪੀਵੀ ਪੈਂਟ ਮੋਹਾਲੀ ਦਾ ਨੰਬਰ ਆ। ਬਾਲਾ ਜੀ ਆ ਗਏ ਅੰਦਰ ਤੇ ਉੱਠ ਕੇ ਬਾਈ, ਅੱਜ ਇਹ ਪੂਰਾ ਸੁੱਤਾ ਇਹ। ਲੈ ਲੈ
ਹਾਂ, ਹੁਣ ਅੱਡੀਆਂ ਮਾਰਦੀ ਐ।
ਕਾਲਜ ਨਹੀਂ ਜਾਂਦਾ ਬਾਈ
ਕਾਲਜ ਕੂਲਜ ਕਿੱਥੇ ਉਤਰ ਲਿਆ ਚੌਕ ਕਾਲਜ ਵਾਲਾ।
ਹੈ?
ਸੈਲਫ ਸਟੱਡੀ ਕਰਦਾ ਮੈਂ ਘਰੇ।
ਬਾਕੀ ਬਾਈ ਟਰੈਕਟਰ ਦਾ ਰੰਗ ਸਾਰਾ ਜੈਨੂਨ ਆ, ਮੁਰਲੀਆਂ ਲਾਈਟਾਂ ਦੇਖੋ ਨਵੇਂ ਮਾਡਲ ਵਾਲੀਆਂ, ਜਮਾਂ ਹੀ ਨਵੀਆਂ ਲਾਈਟਾਂ ਲੱਗੀਆਂ ਹੋਈਆਂ, ਠੀਕ ਹੈ ਜੀ।
ਤੀਰ ਵਾਲੇ ਦੀ ਪਾਰਟੀ ਆ ਰਹੀ ਹੈ,
ਤੇ ਹਾਂਜੀ
ਤੀਰਥ ਵਾਲੇ ਦੀ ਪਾਰਟੀ ਆ ਰਹੀ।
ਕੋਈ ਨਹੀਂ ਆ ਜਾਣ ਦੇ। ਤੇ ਡਬਲ ਕਲੱਚ ਹੈ ਜੀ, ਠੀਕ ਆ। ਬਾਕੀ ਰਿੰਮਾਂ ਰੂਮਾਂ ਦਾ ਸਾਰਾ ਰੰਗ ਓਰੀਜਨਲ ਹੈ, ਜੈਨੂਅਨ ਹੈ ਜੀ। ਪਿੱਛੇ ਯੂ ਪੈਪ ਲੱਗਿਆ ਹੋਇਆ, ਲਾਈਟਾਂ ਲੱਗੀਆਂ ਹੋਈਆਂ, ਹੁੱਕ ਦੇਖੋ ਪਿੱਛੇ ਕਿੰਨੀ ਵਧੀਆ ਲੱਗੀ ਹੋਈ ਹੈ ਜੀ।
ਡਬਲ ਕਲੱਚ ਹੈ ਭਾਜੀ।
ਠੀਕ ਹੈ ਜੀ,
ਭਾਜੀ ਨਵੇਂ ਟਾਇਰ ਆ ਭਾਜੀ, ਇੱਕ ਜੂ ਪੈਪ ਲੱਗਿਆ ਭਾਜੀ, ਭਾਜੀ ਬੰਪਰ ਵੀ ਲੱਗਿਆ ਭਾਜੀ, ਲਾਈਟਾਂ ਵੀ ਲੱਗੀਆਂ ਭਾਜੀ, ਨੀਲਾ ਰੰਗ ਹੈ ਭਾਜੀ, ਸਾਰਾ ਓਰੀਜਨਲ ਹੈ ਭਾਜੀ, ਵਧੀਆ ਟਰੈਕਟਰ ਹੈ ਭਾਜੀ।
ਠੀਕ ਹੈ ਵੀਰੇ। ਬਾਈ ਹੁਣ ਇਹ ਹੁਣ ਇਹ ਆਪਣੇ ਬਾਈ ਵੀਡੀਓ ਵਿੱਚ ਤੁਹਾਨੂੰ ਪਤਾ ਘੱਟ ਵੱਧੇ ਦਰਸ਼ਨ ਦਿੰਦਾ, ਠੀਕ ਆ।
ਆ ਗਿਆ ਕਰ ਇਕੱਠਾ ਇਹਨੂੰ, ਇਕੱਠਾ ਤਾਂ ਕਰ।
ਤੇ ਬਾਕੀ ਬਾਈ ਠੀਕ ਆ ਜੀ, ਅੱਜ ਵੀਡੀਓ ਵੀ ਕਾਫੀ ਲੰਬੀ ਬਣ ਗਈ ਆਪਣੀ। ਤੇ ਬਾਕੀ ਆਪਣੇ ਅੱਜ ਟਰੈਕਟਰ ਉੱਧਰ ਲਾਏ ਹੋਏ ਆ ਪੁਰਾਣੇ ਆਪਣੇ, ਉਹ ਖੜੇ ਆ ਦੇਖੋ ਸਾਰੇ ਲਾਈਨ ਦੇ ਵਿੱਚ। ਤੇ ਬਾਕੀ ਜਿੰਨੇ ਵੀ ਵੀਰ ਆਪਾਂ ਨੂੰ ਬਾਈ ਦੇਖਣ ਵਾਲੇ ਆ, ਜਿਹੜੇ ਆਪਣੀ ਵੀਡੀਓ ਦੇਖਦੇ ਆ, ਲਾਈਕ ਸ਼ੇਅਰ ਕਰਦੇ ਆ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ ਬਾਈ।
ਤੇ ਬਾਕੀ ਠੀਕ ਆ ਬਾਈ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਨੰਬਰ ਆਪਣਾ ਸਭ ਨੂੰ ਪਤਾ ਹੀ ਹੈ, ਸਕਰੀਨ ਦੇ ਥੱਲੇ ਆਪਣਾ ਨੰਬਰ ਦਿੱਤਾ ਹੁੰਦਾ ਜੀ। ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ ਚੈਨਲ Jaggumahal ਨੂੰ ਕਰਿਆ ਕਰੋ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੇਂ ਵਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।